ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਬਲੌਗ ਥੋੜਾ ਜਿਹਾ ਲੇਟ ਕਰਿਆ ਸਟਾਰਟ ਯਾਰ, ਭੁੱਲ ਗਿਆ ਸੀ ਦਿਮਾਗ 'ਚੋਂ, ਗੱਲ ਨਿਕਲ ਗਈ। ਪਿਛਲਾ ਬਲੌਗ ਦੇਖਿਆ ਕੱਦੂ ਇੰਸਟਾਗ੍ਰਾਮ ਯਾਰ, ਬਲੌਗ ਹੁਣ ਥੋੜੇ ਘੱਟ ਹੀ, ਇੱਕ ਦੋ ਹੀ ਪਿਆ ਯਾਰ, ਜ਼ਿਆਦਾ ਪੈਂਦੇ ਨਹੀਂ ਯਾਰ ਰੋਜ਼ ਦੇ, ਉਹਦੇ ਕਰਕੇ ਬਲੌਗ ਘੱਟ ਹੀ ਪਏ ਆ। ਅੱਜ ਆਪਾਂ ਲੱਗੇ ਕੱਦੂ ਕਰਨ, ਪਹਿਲਾ ਦਿਨ ਆਪਣਾ। ਅੱਜ ਆਪਾਂ ਪਿੰਡ ਦਾ ਕਰਿਆ ਕੱਦੂ, ਉਧਰੋਂ ਘਰ ਕੋਲ ਵੀ ਕਰਿਆ, ਮੈਂ ਭੁੱਲ ਗਿਆ ਉਦੋਂ। ਮੈਂ ਚਲ ਬਲੌਗ ਸਟਾਰਟ ਕਰ ਲਈਏ। ਚਲ ਮੇਰੇ ਦਿਮਾਗ 'ਚ ਯਾਦ ਆ, ਚਲ ਹੁਣ ਕਰ ਲੈਂਦੇ ਬਲੌਗ ਸਟਾਰਟ। ਮੈਂ ਹੁਣ ਕਰਿਆ ਬਲੌਗ ਸਟਾਰਟ। ਲੈ ਵੀ ਕਹਿੰਦੇ ਮੱਲਾ ਕੰਮ ਹੋਇਆ ਬਚ ਗਿਆ, ਬੱਟ ਟੁੱਟ ਗਈ ਸੀ ਇੱਥੋਂ। ਗਲਗਰ ਹੈਗੀ ਆਪਣੇ ਕੋਲ, ਕਹੀ ਹੈਗੀ ਸੀ। ਇੱਕ ਹੋਰ ਗੱਲ ਦੱਸਾਂ, ਆਪਾਂ ਇੱਥੋਂ ਮਿੱਟੀ ਸਿੱਟੀ ਸੀ ਇੱਥੇ, ਟਰੈਕਟਰ ਖੁੱਬ ਗਿਆ ਇੱਥੇ ਬਈ, ਬਹੁਤ ਔਖਾ ਨਿਕਲਿਆ। ਚੱਲ ਗਲਾ ਫੁਰ ਫੂਰ ਲਾ ਕੇ ਨਿਕਲਿਆ ਮੈਂ, ਅੱਗੇ ਪਿੱਛੇ ਕਰਕੇ ਨਿਕਲਿਆ। ਦੋ ਗੇੜੇ ਰਹਿ ਗਏ ਬਸ। ਤੇ ਮੈਂ ਇਹ ਤਿੰਨ ਵਾਰੀ ਵਾਹੁਣਾ ਯਾਰ, ਬੰਨ ਚੱਕਿਆ ਹੋਇਆ ਨਾ, ਫਿਰ ਤੜਕੇ ਕੋਈ ਉਹਦੇ ਨਾਲ ਵਾਹ ਦਾਂਗੇ ਰੂਟਾਵੇਟਰ ਨਾਲ ਬਸ। ਬਸ ਕਹੀ ਧਾਰ। ਅੱਜ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਮੈਂ, ਜਿਵੇਂ ਕਿਸੇ ਨੇ ਆਪਣੀ ਸਾਰੇ ਕਿਸਾਨ ਭਰਾ ਨੂੰ ਗੱਲ ਪਤਾ ਹੋਊ ਯਾਰ, ਆਹ ਗੱਲ, ਇਹ ਗੱਲ ਦੱਸਣ ਲੱਗਾ ਕਿ ਯਾਰ ਨਵੀਂ ਨਹੀਂ ਪਤਾ, ਮੈਂ ਦੱਸ ਦਾਂਗਾ। ਜੇ ਕਿਸੇ ਨੇ ਵਾਹਣ 'ਚ ਪਾਣੀ ਚੈੱਕ ਕਰਨਾ ਹੈਗਾ ਕਿਵੇਂ ਆ, ਟਰੈਕਟਰ ਆਪਣੇ ਕੋਲ ਚੱਲ, ਲਾਈਟਾਂ ਬੰਦ ਕਰਨੀਆਂ, ਠੀਕ ਆ, ਆਪਾਂ ਟਰੈਕਟਰ ਨੇ ਸਾਰੀਆਂ ਬੰਦ ਕਰਨੀਆਂ। ਚੱਲ ਮੈਨੂੰ ਤਾਂ ਦਿਖਦਾ ਹੋਊਗਾ, ਠੀਕ ਆ, ਆਹ ਕਿੰਨਾ ਪਾਣੀ ਖੜਾ ਗਾ, ਠੀਕ ਆ। ਇਹ ਵੀ ਇੱਕ ਗੱਲ ਹੋਰ ਆ, ਜੇ ਆਪਾਂ ਰੈਲ ਭੁੱਲ ਗਏ ਨਾ, ਰੈਲ ਵੀ ਦਿਖ ਜਾਂਦੀ ਆ, ਕਿੰਨੀ ਕੁ ਰੈਲ ਰਹਿ ਗਈ ਆਪਣੀ, ਕਿਵੇਂ ਰੈਲ ਬਗਲੇ ਆਪਾਂ। ਤੇ ਕੱਲ ਲਾਈਟ ਵੀ ਖੜ ਗਈ ਇੱਧਰ, ਪਤਾ ਨਹੀਂ ਕੀ ਚੱਕਰ ਪੈ ਗਿਆ ਅੱਜ। ਕਿ ਮੇਰੇ ਟਰੈਕਟਰ ਡੱਕੇ ਲਿਆਂਦੇ ਪਿੰਡੋਂ, ਉਹ ਉਖਲੀ ਵੜ ਗਿਆ ਟਰੈਕਟਰ ਆ, ਲਾਈਟ ਖੜ ਗਈ ਯਾਰ, ਸਮਝੋਂ ਬਾਹਰ ਆ, ਕੀ ਚੱਕਰ ਪੈ ਗਿਆ। ਕੱਲ ਸਾਰਿਆਂ ਨੇ ਦੇਖਿਆ ਹੀ ਆਪਾਂ ਰਾਤ ਤੋਂ ਉਧਰਲੇ ਪਰਲੇ ਪਾਸੇ ਕੱਦੂ ਕਰਕੇ ਆਏ ਸੀ। ਤੇ ਮੈਂ ਦਿਖਾਉਣਾ ਤੁਹਾਨੂੰ ਗਾਂਹ ਜਾ ਕੇ, ਆਪਣੇ ਬੰਦੇ ਪਨੀਰੀ ਪੱਟੀ ਜਾਂਦੇ ਆ। ਤੇ ਆਪਾਂ ਹੁਣ ਕਰਨਾ ਕਿੱਥੇ, ਕੱਲ ਆਪਾਂ ਕੀਤਾ ਸੀ ਕੱਦੂ, ਦਿਖਾਇਆ ਨਹੀਂ ਉਹਨੂੰ ਬਲੌਗ 'ਚ, ਮੈਂ ਦਿਨੇ ਰਾਤ ਹੀ ਦਿਖਾਇਆ ਸੀ ਮੈਂ। ਹੁਣ ਕਰਨ ਲੱਗਾ ਉੱਥੇ ਨਾਲ ਗਿਆ ਕੱਦੂ ਕਰਨ ਲੱਗਾ, ਚੌਲ ਲਾ ਦੇ 2 ਕਿੱਲਿਆਂ 'ਚ। ਤੁਹਾਨੂੰ ਦਿਖਾਉਣਾ ਉੱਧਰ ਕੋਲੇ ਜਾ ਕੇ ਮੈਂ। ਆਹ ਆਪਣੇ ਬੰਦੇ ਪਨੀਰੀ ਪੱਟੀ ਜਾਂਦੇ ਆ। ਲੈ ਵੀ ਕਹਿੰਦੇ ਮੈਂ ਕੱਦੂ ਕਰਿਆ ਉੱਥੇ ਮੈਂ। ਆਹ ਆਪਣੇ ਬੰਦੇ ਆ ਲੇਬਰ ਸੈੱਟ। ਬਸ ਮੈਂ ਵੀ ਰੂਟਾਵੇਟਰ ਪਾਉਣ ਲੱਗਾ, ਸਵਰਾਜ ਮਗਰ ਪਾਉਂ ਯਾਰ, ਦੇਖਦਾ ਜਾਂ ਇਹਦੇ ਮਗਰ ਪਾਉਣਾ ਗਾ। ਆਹ ਚੱਪਲਾਂ ਲਾਹੁਣੀਆਂ ਪੈ ਗਈਆਂ ਤਾਂ ਪੈਰ ਮੱਚਣ ਲੱਗ ਗਏ ਯਾਰ ਬਾਹਲਾ ਯਾਰ, ਪਤਾ ਨਹੀਂ ਕਿਵੇਂ ਇੱਥੋਂ ਟਰੈਕਟਰ ਛੇਕ ਜਿਹਾ ਪੈਣ ਲੱਗ ਗਿਆ ਆਹ ਥਾਂ ਜੀ ਤੋਂ। ਲੈ ਵੀ ਮਤਲਬ ਟੈਂਕੀ ਕਰ ਲਈ ਫੁੱਲ ਇਹਦੀ, ਹੁਣ ਇੱਥੋਂ ਮੈਂ ਫੁੱਲ ਕਰਤੀ ਮੈਂ। ਅੱਜ ਇਹ ਨਾ ਕਰਨਾ ਕੱਦੂ, ਜਿਹੜਾ ਕਰਤਾ ਟਰੈਕਟਰ ਕਰਨ ਗਿਆ ਉੱਧਰ, ਇਹ ਰਾਤ ਕਰਕੇ ਗਏ, ਦਿਖਾਇਆ ਸੀ ਕਿ ਬੱਟ ਟੁੱਟ ਗਈ ਸੀ, ਉੱਥੇ ਕਰਨ ਗਿਆ, ਕੱਦੂ ਕਰਨ ਗਿਆ, ਉਹ ਭੜੀਆਂ ਬੰਨੀਆਂ ਹੋਈਆਂ ਨਾ, ਫਿਰ ਇੱਕ ਖੁੱਬਦਾ ਇੱਕ ਅੰਡਰਗਰਾਉਂਡ ਕੀਤਾ, 4x4 ਆ, ਖੁੱਬਦਾ ਇੱਧਰ ਚੱਲਦਾ ਹੈ। ਹੁਣ ਇਹਦੇ ਮਗਰ ਪਾਉਣਾ, ਮੈਂ ਹਲ ਪਾਉਣ ਲੱਗਿਆ, ਬਾਹਰ ਕੱਢੇ ਹੋਏ ਪਏ ਆ ਮੇਰੇ।
ਉਹ ਨਾ ਕੱਦੂ ਕਰਕੇ ਆਉਣਾ, ਪਿੰਡ ਕਰਕੇ ਆਉਣਾ ਕੱਦੂ, ਪਿੰਡ ਵਾਲੇ ਖੇਤ। ਟੈਂਕੀ ਕਰਤੀ, ਫੁੱਲ ਕਰਤੀ ਆਪਾਂ ਇਹਦੀ। ਤੇ ਯਾਰ ਰਿਸੀਵਰ ਢੱਕਤਾ ਯਾਰ, ਕਰਾਹ ਤੋਂ ਕੱਢੇ ਹੁਣੀ, ਕਰਾਹ ਲਾ ਕੇ ਆਇਆ ਸੀ, ਕਰਾਹ ਲਾ ਕੇ ਆਇਆ ਸੀ ਹੁਣੀ। ਕੱਲ੍ਹ ਨੂੰ ਫੇਰ ਲਾਉਣਾ ਕਰਾਹ। ਚੱਲ ਮੈਂ ਕਿਹਾ ਕੱਲ੍ਹ ਨੂੰ ਬੰਦੇ ਆਪਣੇ 40 ਬੰਦੇ ਹੈਗੇ ਆ, ਵਧੀਆ ਆਪਣਾ ਕੰਮ ਨਿਬੜ ਜਾਣਾ। ਅੱਜ ਕੱਲ੍ਹ ਨੂੰ 15 ਕਿੱਲੇ ਲਾ ਦਾਂਗੇ, ਬਾਕੀ ਨਿਬੇੜ। ਹਲ ਪਾ ਲਏ। ਉਹ ਟਰੈਕਟਰ ਚੱਲਦਾ ਆਪਣਾ ਕਰਤਾਰ ਉੱਥੇ, ਉਹ ਕਿਹੜਾ ਕਰਕੇ ਆਇਆ ਕੱਦੂ, ਸੁਹਾਗਾ ਫੇਰਦਾ ਜਿਹੜੀ ਸੁਹਾਗਾ ਫੇਰਦੇ ਨੇ ਉੱਥੇ। ਤੇ ਮੈਂ ਹਲ ਪਾ ਲਏ ਇੱਥੋਂ ਬਸ, ਹੁਣ ਮੈਂ ਪਿੰਡ ਕੱਦੂ ਕਰਕੇ ਆਉਣਾ ਗਾ। ਤੇ ਉਹਨਾਂ ਨੇ ਬਸ ਉਧਰ 2 ਕਿੱਲੇ ਕਰੇ ਹੋਣੇ ਆ, ਇੱਧਰ ਮੈਂ ਵੀ 2 ਕਿੱਲੇ ਕਰ ਦੇਣੇ ਆ, ਬਸ ਬਰਾਬਰ ਦਾ ਕੰਮ ਹੋ ਗਏ। ਫਿਰ ਇਕੱਠਿਆਂ ਨੇ ਜਾਣਾ ਉੱਥੇ ਇੱਧਰਲੇ ਖੇਤ ਤੇ ਉਹਦੇ 4 ਕਿੱਲੇ ਕੱਦੂ ਕਰਕੇ ਫਿਰ ਤੜਕੇ ਵਧੀਆ ਹੋ ਜਾਣਾ ਇਹਨਾਂ ਨੂੰ, 15 ਕਿੱਲੇ ਮਿਲ ਜਾਣੇ ਇਹਨਾਂ ਨੂੰ। ਪਿੰਡ ਵਾਲਾ ਕੱਦੂ ਕਰਿਆ ਸੀ ਮੈਂ। ਤੇ ਹੁਣ ਮੈਂ ਆਹ ਜਿਹੜਾ ਮੱਕੀ ਗੋਲ ਦਾ ਕਿਆਰਾ ਇੱਥੇ ਕਰਨ ਲੱਗਿਆ ਹੈਗਾ, ਜਿਹੜਾ ਦੇਖਿਆ ਪਿਛਲੇ ਕਿਆਰੇ 'ਚ ਮੈਂ ਇੱਥੇ ਕਰਕੇ ਗਿਆ ਸੀ, ਦੱਸਿਆ ਸੀ, ਆਹ ਕਿਆਰਾ ਭਰਨਾ 2 ਕਿੱਲੇ, ਆਹ ਭਰ ਗਿਆ ਹੈਗਾ। ਤੇ ਉਹ ਉੱਥੇ ਆਪਣਾ ਇੱਕ ਉੱਥੇ ਚੱਲਦਾ ਕਰਤਾਰ ਟਰੈਕਟਰ। ਬਸ ਆ ਮੈਂ ਕੱਦੂ ਕਰਨ ਲੱਗ ਗਿਆ ਮੈਂ। ਤੇ ਇੱਥੋਂ ਕੱਦੂ ਕਰਕੇ ਫਿਰ ਆਪਾਂ ਜਾਣਾ ਉੱਧਰਲੇ ਖੇਤ। ਟਰੈਕਟਰ ਲਿਆ ਸਾਦਾ ਆਪਾਂ ਉੱਧਰੋਂ, ਦਾਦਾ ਜੀ ਨੂੰ ਕਹਿਤਾ ਸੀ ਫੋਨ ਕਰਕੇ, ਮੈਂ ਕਿਹਾ ਇੱਧਰ ਹੀ ਲਿਆਇਓ ਟਰੈਕਟਰ, ਕੱਦੂ ਇੱਧਰ ਹੀ ਕਰਨਾ ਪਿਆ। ਆਹੀ ਕਰਕੇ 2 ਕਿੱਲੇ ਕੱਦੂ ਨਾਲ ਛੇਤੀ ਹੋ ਜਾਂਦਾ ਗਾ। ਤੇ ਜਿਹੜੇ 4 ਕਿੱਲੇ ਕਰਨੇ ਆ ਕੱਦੂ, 6 ਹੱਥ 4 ਗਿਆ, ਉਹ 6 ਕਰਨੇ ਆ, ਉਹ ਛੇਤੀ ਨਿਬੜ ਜਾਣਗੇ। ਫਿਰ ਹੁਣ ਇਕੱਠੇ ਦੋ ਦੋਨੇ ਲਾ ਕੇ ਕਰਨ ਕੱਦੂ, ਇੱਥੇ ਕੰਮ ਨਿਬੇੜ ਕੇ ਫਿਰ ਉਹ 6 ਕਿੱਲੇ ਕਰ ਦਾਂਗੇ। ਲੈ ਵੀ ਕਹਿੰਦੇ ਚਾਹ ਲਿਆਂਦੀ ਮੁੰਡੇ ਨੇ। ਚਾਹ ਲਈ ਆਪਾਂ ਪੀ, ਚਾਹ ਚੈੱਕ ਕਰੋ। ਕਹਿੰਦੇ ਗੇੜਾ ਉੱਤੋਂ ਦੀ ਲਿਆਉਂਦਾ ਸਵਰਾਜ, ਕਹਿੰਦੇ 855 ਕਹਿੰਦੇ ਆ। ਕਹਿੰਦੇ ਹਲ ਵੀ ਉਹਦੇ ਮਗਰ 13 ਗੇ, ਮੇਰੇ ਮਗਰ 11 ਬਈ। ਚੱਲ ਹਲ ਵੀ ਮੇਰੇ ਮਗਰ ਛੋਟੇ ਆ, ਚੱਲ ਕਹਿ ਸਕਦੇ ਹੋ। ਆਉਂਦਾ ਨਾ ਗੇੜਾ ਉੱਤੋਂ ਦੀ। ਇੱਥੋਂ ਗਿਆ ਕੰਮ ਨਿਬੜ, 1 ਵੱਜ ਗਿਆ। ਚਾਹ ਵੀ ਦੁਬਾਰੇ ਪੀ ਲਈ ਸੀ ਹੁਣ, ਸੁਹਾਗਾ ਦਿੱਤਾ ਫੇਰ। ਹੁਣ ਚੱਲਿਆ ਦੂਜੇ ਖੇਤ, ਉੱਧਰ 4 ਕਿੱਲੇ ਕੱਦੂ ਕਰਕੇ ਆ ਕੇ ਫੇਰ ਪੈਣਾ ਗਾ। 4 ਕਿੱਲੇ 3 ਵੱਜ ਜਾਣਗੇ ਲੱਗਦਾ, ਸੁਹਾਗਾ ਸੁਹਾਗਾ ਫੇਰ ਦੇਣ ਫਿਰ। ਇੱਧਰ ਕਰਦਾ ਕੱਦੂ ਸਟਾਰਟ ਕਰਤਾ ਬਸ ਇੱਧਰ। ਆਹ ਲੱਗ ਗਏ ਬਾਈ ਕਰਨ ਜੀ ਕੱਦੂ। ਕਿੰਨੇ ਜਣੇ ਇੱਕ ਟਰੈਕਟਰ ਮੈਂ ਕਰੀ ਜਾਂਦਾ, ਇੱਕ ਉੱਧਰ ਲੱਗਿਆ। ਆਹ 2 ਕਿੱਲੇ ਆ ਗਏ ਤੇ 2 ਕਿੱਲੇ ਨਾਲ ਆਪਣੇ। ਯਾਰ ਇੱਥੇ ਟਰੈਕਟਰ ਥੋੜਾ ਦਬਦਾ ਯਾਰ, ਬਾਹਲਾ ਥੋੜਾ ਕੈੜਾ ਹੋਇਆ ਪਿਆ ਹੈਗਾ। ਹਲ ਕਿਉਂ ਵਧੀਆ ਕਰਨਾ, ਦੋ ਵਾਰੀ ਕੱਦੂ ਕਰਨਾ, ਸੁਹਾਗਾ ਤੜਕੇ ਫੇਰ ਦਾਂਗੇ ਇਹ 'ਚ। ਤੇ ਵੀਰੇ 3:30 ਦਾ ਟਾਈਮ ਹੋ ਗਿਆ, ਆਪਾਂ ਕਰਤਾ ਕੱਦੂ 6 ਦਾ, 6 ਕਿੱਲਿਆਂ ਦਾ ਕੱਦੂ ਕਰਤਾ ਆਪਾਂ, ਸਾਰਿਆਂ ਤੋਂ ਹੀ ਕੁਛ ਕਰਤਾ। ਤੇ ਹੁਣ ਰਹਿ ਗਿਆ ਇਕੱਲਾ ਸੁਹਾਗਾ। ਸੁਹਾਗਾ ਯਾਰ ਦੇਖਦੇ ਹਾਂ ਜਾਂ ਹੁਣ ਫੇਰ ਦਿੰਦੇ ਆ, ਕਿਉਂਕਿ 6 ਵਜੇ ਲੇਬਰ ਨੇ ਆ ਜਾਣਾ ਗਾ, ਫਿਰ ਲਾਉਣ ਲੱਗ ਜਾਣਾ ਗਾ। ਪਨੀਰੀ ਪੱਟੀ ਪਈ ਆ, ਬਸ ਟਰੈਕਟਰ ਲੈ ਕੇ ਪਨੀਰੀ ਲੱਦ ਕੇ ਆਪਾਂ ਰੂਟਾਵੇਟਰ।
ਕੱਦੂ ਕਰਤਾ ਆਪਾਂ, ਆਹ ਖੇਤ ਚ ਕਰਿਆ ਇੱਕ, ਆਪਾਂ ਕਰਿਆ ਇੱਥੇ, ਤੇ ਰਾਤ ਵਾਹ ਕੇ ਗਏ ਸੀ। ਆਹ ਦੋ ਕੁ ਯਾਰ ਰਾਤ ਵਾਹੇ ਸੀ ਕਿਹੜੇ, ਇਹ 'ਚ ਪਾਣੀ ਘਟ ਗਿਆ ਹੁਣ। ਅੱਗੇ ਯਾਰ ਚਾਹ ਚੂਹ ਪੀ ਆਈ ਘਰੇ ਹੁਣ, ਚਾਹ ਪਾਣੀ ਨਾਲ। ਪਾਣੀ ਵੀ ਅੱਜ ਆਹ ਥਰਮੋਸ ਜੀ ਲੈ ਕੇ ਆਇਆ ਸੀ ਮੈਂ, ਸਕੂਲ ਵਾਲੀ ਲੈ ਕੇ ਆਂਦਾ ਸੀ ਮੈਂ। ਉਹ 'ਚ ਠੰਡਾ ਪਾਣੀ ਰਹਿੰਦਾ ਨਹੀਂ, ਔਖਾ ਬਾਹਲਾ, ਗਰਮੀ ਬਾਹਲੀ ਪੈਂਦੀ ਆ। ਅੱਜ ਤਾਂ 47 ਡਿਗਰੀ ਟੈਂਪਰੇਚਰ ਸੀ ਤੇ ਮੈਂ ਆਹ ਕਰਦਾ ਸੀ। ਤੇ ਲੈ ਵੀ ਕਹਿੰਦੇ ਬੰਦੇ ਲੱਦ ਲਏ ਆਪਾਂ ਗੱਡੀ ਤੇ। ਸੈੱਟ ਆ?
ਸੋ ਸੀ ਸੋ।
ਬਠਾਲੇ ਪਹੁੰਚਾਨੇ ਖੇਤ, ਦੂਜੇ ਖੇਤ ਲੈ ਕੇ ਉਧਰ ਆਪਾਂ। ਕਿਵੇਂ ਆ? ਠੀਕ ਆ? ਆਹ ਲੰਬੜਦਾਰ ਸਾਰਿਆਂ ਬੰਦਿਆਂ ਦਾ ਇਹਨਾਂ ਦਾ।